ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਅੱਜ ਦਾ ਡਿਜ਼ਾਈਨ। ਅੱਜ ਦਾ ਡਿਜ਼ਾਈਨ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਦੋ ਦੋ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਹੈ ਜੀ, ਤੇ ਇੱਕ ਇੱਕ ਕੁੰਡਾ ਆਪਾਂ ਸਾਈਡ ਤੇ ਰੱਖਿਆ। ਦੋ ਦੋ ਕੁੰਡਿਆਂ ਦਾ ਡਿਜ਼ਾਈਨ ਹੈ। ਡਿਜ਼ਾਈਨ ਬਹੁਤ ਸੋਹਣਾ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਸ਼ਾਲ, ਮਫਰਲ, ਟੋਪੀ ਕੁਛ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ ਜੀ। ਤੇ ਡਿਜ਼ਾਈਨ ਬਹੁਤ ਸੋਹਣਾ, ਸੌਖਾ ਵੀ ਬਹੁਤ ਹੈ ਜੀ। ਤੇ ਆਪਾਂ ਉਲਟੀਆਂ ਉਲਟੀਆਂ ਦੋ ਸਿਲਾਈਆਂ ਬਣਾ ਲਈਆਂ, ਦੋ ਸਿੱਧੀਆਂ ਸਿੱਧੀਆਂ ਬਣਾ ਲਈਆਂ, ਇੱਕ ਆਪਾਂ ਇੱਧਰੋਂ ਉਲਟੇ ਪਾਸੇ ਤੋਂ ਸਿੱਧੀ ਬਣਾ ਲਈ ਸੀ ਫਸਟ ਵਾਲੀ। ਦੋ ਸਿਲਾਈਆਂ ਫਿਰ ਆਪਾਂ ਇੱਕ ਸਿੱਧੀ ਇੱਕ ਉਲਟੀ ਬਣਾ ਲਈ। ਤੇ ਚਲੋ ਜੀ, ਹੁਣ ਆਪਾਂ ਡਿਜ਼ਾਈਨ ਸਟਾਰਟ ਕਰਦੇ ਹਾਂ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕਰਾਇਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਜੀ ਵੱਧ ਤੋਂ ਵੱਧ, ਤੇ ਆਪਣੇ ਚੈਨਲ ਨੂੰ ਸਪੋਰਟ ਕਰੋ ਜੀ। ਹੁਣ ਦੇਖੋ ਜੀ, ਆਪਾਂ ਫਸਟ ਕੁੰਡਾ ਤਾਰਿਆ, ਧਾਗਾ ਆਪਣੇ ਵੱਲ ਕਰ ਲਿਆ। ਦੋ ਦੋ ਕੁੰਡਿਆਂ ਦਾ ਆਪਾਂ ਦੱਸਿਆ ਸੀ ਡਿਜ਼ਾਈਨ, ਤੇ ਦੋ ਕੁੰਡੇ ਆਪਾਂ ਇਸ ਤਰ੍ਹਾਂ ਲਵਾਂਗੇ ਸਿਲਾਈ 'ਚ। ਇੱਕ ਵਾਰੀ ਬਣਾਇਆ, ਇਹਨੂੰ ਆਪਾਂ ਛੱਡਣਾ ਨਹੀਂ ਹੈਗਾ। ਫਿਰ ਆਪਾਂ ਵਲ ਪਾਵਾਂਗੇ, ਇੱਕ ਵਾਰੀ ਆਪਾਂ ਫਿਰ ਬਣਾ ਲਵਾਂਗੇ। ਦੋ ਕੁੰਡਿਆਂ ਤੋਂ ਆਪਾਂ ਤਿੰਨ ਕੁੰਡੇ ਬਣਾ ਲਵਾਂਗੇ ਤੇ ਸਾਰੇ ਕੁੰਡੇ ਆਪਣੇ ਕੋਲੇ ਚਾਰ ਹੋ ਗਏ। ਇੱਕ ਕੁੰਡਾ ਆਪਾਂ ਵਲ ਪਾਇਆ, ਤਿੰਨ ਕੁੰਡੇ ਆਪਾਂ ਦੋਵਾਂ ਤੋਂ ਬਣਾ ਲਏ, ਚਾਰ ਕੁੰਡੇ ਬਣ ਗਏ ਜੀ ਦੋਵਾਂ ਦੇ। ਫਿਰ ਤੋਂ ਧਾਗਾ ਆਪਣੇ ਵੱਲ ਕਰਾਂਗੇ, ਦੋ ਕੁੰਡਿਆਂ ਦਾ ਵਲ ਪਾ ਕੇ ਦੋ ਕੁੰਡਿਆਂ ਨੂੰ ਇੱਕ ਵਾਰ ਬਣਾਇਆ, ਫਿਰ ਆਪਾਂ ਇਸ ਤਰ੍ਹਾਂ ਵਲ ਪਾਵਾਂਗੇ, ਫਿਰ ਬਣਾ ਲਵਾਂਗੇ। ਦੋਵਾਂ ਤੋਂ ਆਪਾਂ ਤਿੰਨ ਬਣਾ ਲੈਣੇ ਆ, ਇੱਕ ਆਪਣਾ ਵਲ ਵਾਲਾ ਕੁੰਡਾ, ਚਾਰ ਕੁੰਡੇ ਆਪਾਂ ਬਣਾ ਲੈਣੇ ਆ। ਆਪਣੀ ਸਿੱਧੀ ਸਿਲਾਈ, ਸਿੱਧਾ ਪਾਸੇ ਬਣਾਇਆ ਡਿਜ਼ਾਈਨ, ਤੇ ਆਪਾਂ ਇਸ ਤਰ੍ਹਾਂ ਬਣਾ ਲੈਣਾ ਇਹ। ਚਲੋ ਜੀ, ਲਾਸਟ ਵਾਲੇ ਦੋ ਕੁੰਡੇ ਵੀ ਆਪਾਂ ਬਣਾ ਲੈਣੇ ਇਸ ਤਰ੍ਹਾਂ। ਤੇ ਇੱਥੇ ਆਪਾਂ ਹੁਣ ਵਲ ਨਹੀਂ ਪਾਉਣਾ, ਇਹਨੂੰ ਆਪਾਂ ਆਹ ਕੁੰਡਾ ਆਪਾਂ ਐਸੇ ਹੀ ਬਣਾ ਲੈਣਾ।
ਤੇ ਲਓ ਜੀ, ਆਪਾਂ ਉਲਟੀ ਸਾਈਡ ਆ ਗਏ। ਉਲਟੀ ਸਾਈਡ ਦੇਖੋ ਜੀ, ਆਪਾਂ ਆਪਣਾ ਆਹ ਵਾਲਾ ਕੁੰਡਾ ਤਾਰਿਆ। ਹੁਣ ਆਪਾਂ ਚਾਰ ਕੁੰਡੇ ਇਹ ਆਪਣੇ ਕੋਲੇ, ਹੁਣ ਇਹਨਾਂ ਤੋਂ ਆਪਾਂ ਦੋ ਕੁੰਡੇ ਇਸ ਤਰ੍ਹਾਂ ਬਣਾਉਣੇ ਹੈਗੇ ਆ, ਦੋਵਾਂ ਦਾ ਇੱਕ ਕਰਾਂਗੇ। ਹੁਣ ਆਪਾਂ ਆਹ ਵਾਲਾ ਕੁੰਡਾ ਲਵਾਂਗੇ ਤੇ ਨਾਲ ਜਿਹੜਾ ਆਪਾਂ ਵਲ ਪਾਇਆ ਆਹ ਕੁੰਡਾ ਲਵਾਂਗੇ, ਦੋਵਾਂ ਦਾ ਇੱਕ। ਵੈਸੇ ਇੱਥੇ ਆਪਾਂ ਧਿਆਨ ਐਂਡ ਤੇ ਰੱਖਣਾ ਕਿ ਵਲ ਨਹੀਂ ਪਾਉਣਾ, ਫਿਰ ਆਪਣਾ ਡਿਜ਼ਾਈਨ ਇਹ ਸਹੀ ਨਹੀਂ ਬਣੂਗਾ ਜੇਕਰ ਆਪਾਂ ਵਲ ਪਾ ਲਿਆ ਤਾਂ। ਵਲ ਵਾਲਾ ਕੁੰਡਾ ਆਪਣੇ ਇਸ ਕੁੰਡੇ ਨਾਲ ਆਊਗਾ, ਫਿਰ ਆਪਣਾ ਇਹ ਡਿਜ਼ਾਈਨ ਸੋਹਣਾ ਬਣੂਗਾ ਜੀ। ਇਸ ਗੱਲ ਦਾ ਜ਼ਰੂਰ ਧਿਆਨ ਰੱਖਿਓ, ਐਂਡ ਤੇ ਜਾ ਕੇ ਆਪਾਂ ਕੁੰਡਾ ਨਹੀਂ ਵਧਾਉਣਾ। ਤੇ ਹੁਣ ਆਪਾਂ ਦੋਵਾਂ ਦਾ ਇੱਕ ਇੱਕ ਕਰਦੇ ਹੋਏ ਉਲਟੀ ਸਿਲਾਈ ਬਣਾ ਲਿਆ। ਦੇਖੋ ਜੀ, ਆਪਾਂ ਇੱਥੇ ਕੁੰਡਾ ਵਧਾਇਆ ਸੀ ਤਾਂ ਆਪਣਾ ਇਹ ਕੁੰਡਾ ਇਹਦੇ ਨਾਲ ਇੱਥੇ ਘਟ ਜੂਗਾ। ਫਿਰ ਤੋਂ ਆਪਾਂ ਇਹ ਦੇਖੋ, ਇਸ ਆਪਣਾ ਹਰੇਕ ਦੋ ਸਲਾਈਆਂ ਦਾ ਡਿਜ਼ਾਈਨ ਹੈ ਜੀ। ਤੀਜੀ ਸਿਲਾਈ ਆਪਣੀ ਆ ਗਈ, ਇਹ ਫਿਰ ਤੋਂ ਇਹ ਸਟਾਰਟ ਹੋ ਜੂਗਾ। ਉਸੇ ਤਰ੍ਹਾਂ ਹੀ ਆਪਾਂ ਇਹ ਜਿਵੇਂ ਪਹਿਲੀ ਸਿਲਾਈ ਬਣਾਈ ਸੀ ਉਸੇ ਤਰ੍ਹਾਂ ਹੀ ਬਣਾ ਲੈਣਾ। ਆਪਾਂ ਬਹੁਤ ਸੋਹਣੇ ਸੋਹਣੇ ਤੇ ਸੌਖੇ ਸੌਖੇ ਡਿਜ਼ਾਈਨ ਤੁਹਾਡੇ ਵਾਸਤੇ ਲੈ ਕੇ ਆਉਂਦੇ ਹਾਂ ਜੀ। ਆਪਣੇ ਚੈਨਲ ਨੂੰ ਸਪੋਰਟ ਕਰੋ ਜੀ, ਵੀਡੀਓ ਐਂਡ ਤੱਕ ਦੇਖਿਆ ਕਰੋ ਤੇ ਵੱਧ ਤੋਂ ਵੱਧ ਲਾਈਕ ਤੇ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰ ਦਿਆ ਕਰੋ ਜੀ। ਤੇ ਆਪਣੇ ਬਹੁਤ ਕਮੈਂਟ ਆਉਂਦੇ ਆ ਭੈਣਾਂ ਦੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਹੀ ਆਪਾਂ ਨੂੰ ਸੋਹਣੇ ਸੋਹਣੇ ਕਮੈਂਟ ਕਰਦੇ ਰਿਹਾ ਕਰੋ ਜੀ। ਤੁਹਾਡਾ ਦਿਲੋਂ ਧੰਨਵਾਦ ਕਰਦੀ ਹਾਂ ਮੈਂ ਕਿ ਬਹੁਤ ਚੰਗਾ ਲੱਗਦਾ ਜਦੋਂ ਸੋਹਣੇ ਸੋਹਣੇ ਕਮੈਂਟ ਕਰਦੇ ਹੋ ਤਾਂ ਆਪਣਾ ਹੌਸਲਾ ਵੱਧਦਾ ਹੈ। ਤੇ ਜ਼ਰੂਰ ਆਪਾਂ ਨੂੰ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ। ਹਲੋ ਜੀ, ਆਪਾਂ ਇੱਥੇ ਵੀ ਦੇਖੋ ਜੀ ਕੁੰਡਾ ਨਹੀਂ ਵਧਾਇਆ ਹੈਗਾ, ਆਪਣਾ ਉਹੀ ਵਲ ਪਾਇਆ ਹੋਇਆ ਕੁੰਡਾ, ਤੇ ਆਪਾਂ ਇਹਨਾਂ ਦੋਵਾਂ ਦਾ ਇੱਕ ਕਰਾਂਗੇ। ਦੇਖੋ, ਦੋ ਸਲਾਈਆਂ ਦਾ ਹੀ ਡਿਜ਼ਾਈਨ ਹੈ, ਜਿਹੜਾ ਵਧਿਆ ਹੋਇਆ ਕੁੰਡਾ ਆਪਣਾ ਦੇਖੋ ਇਸ ਕੁੰਡੇ ਨਾਲ ਆਉਣਾ ਚਾਹੀਦਾ, ਫਿਰ ਆਪਣਾ ਇਹ ਡਿਜ਼ਾਈਨ ਬਣ ਕੇ ਵਧੀਆ ਸੈੱਟ ਹੁੰਦਾ।
ਮੈਂ ਆਪਾਂ ਪਹਿਲੀ ਸਿਲਾਈ 'ਚ ਦੇਖੋ ਜੀ ਬਣਾ ਲੈਣੇ ਚਾਰ ਕੁੰਡੇ ਦੋਵਾਂ ਤੋਂ, ਤੇ ਉਲਟੀ ਸਿਲਾਈ 'ਚ ਆਪਾਂ ਦੋਵਾਂ ਦਾ ਇੱਕ ਇੱਕ ਕਰਦੇ ਜਾਵਾਂਗੇ ਤੇ ਆਪਾਂ ਜਿੰਨੇ ਆਪਣੇ ਕੁੰਡੇ ਹੈਗੇ ਓਨੇ ਬਣ ਜਾਣਗੇ ਤੇ ਡਿਜ਼ਾਈਨ ਆਪਣਾ ਬਣ ਕੇ ਬਹੁਤ ਸੋਹਣਾ ਤਿਆਰ ਹੋ ਜਾਊਗਾ ਜੀ। ਇੱਥੇ ਕੁੰਡਾ ਆਪਣਾ ਛੁੱਟ ਗਿਆ ਜੀ। ਚਲੋ ਜੀ, ਉਲਟੀ ਸਾਈਡ ਤੋਂ ਇਸ ਤਰ੍ਹਾਂ ਬਣਦਾ ਇਹ ਤੇ ਸਿੱਧੀ ਸਾਈਡ ਤੋਂ ਇਸ ਤਰ੍ਹਾਂ ਬਣਦਾ ਹੈ। ਦੇਖੋ ਜੀ, ਬਹੁਤ ਸੋਹਣਾ ਡਿਜ਼ਾਈਨ ਹੈ। ਜਿਵੇਂ ਅੱਜ ਕੱਲ੍ਹ ਬਲਾਊਜ਼ ਬਣਾਉਂਦੇ ਆ, ਬਲਾਊਜ਼ ਵਾਸਤੇ ਭਾਵੇਂ ਇਹ ਆਪਾਂ ਬਣਾ ਸਕਦੇ ਹਾਂ। ਬਾਰਡਰ ਨੀਚੇ ਬਹੁਤ ਸੋਹਣਾ ਲੱਗੂਗਾ ਜੀ। ਤੇ ਜ਼ਰੂਰ ਟਰਾਈ ਕਰਿਓ, ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰਿਓ ਜੀ। ਤੇ ਚਲੋ ਆਪਾਂ ਥੋੜ੍ਹਾ ਜਿਹਾ ਬਣਿਆ ਦਿਖਾਉਂਦੇ ਹਾਂ ਤੁਹਾਨੂੰ, ਕਿਸੇ ਵੀ ਰੰਗ 'ਚ ਤੁਸੀਂ ਬਣਾ ਸਕਦੇ ਆ। ਦੇਖੋ ਜੀ, ਗੂੜ੍ਹੇ ਰੰਗ 'ਚ ਇਹਦੇ 'ਚ ਵੀ ਬਹੁਤ ਸੋਹਣਾ ਲੱਗਦਾ ਹੈ। ਦੇਖੋ ਜੀ, ਬਹੁਤ ਪਿਆਰਾ ਲੱਗਦਾ। ਕੋਟੀ, ਸਵੈਟਰ, ਜੈਕਟ, ਬਾਰਡਰ ਬਣਾਉਣਾ ਚਾਹੁੰਦੇ ਹੋ ਤਾਂ ਬਾਰਡਰ ਬਣਾ ਲਓ, ਜੇ ਪੂਰੇ 'ਚ ਬਣਾਉਣਾ ਚਾਹੁੰਦੇ ਹੋ ਤਾਂ ਪੂਰੇ 'ਚ ਵੀ ਪਾ ਸਕਦੇ ਹਾਂ ਜੀ। ਤੇ ਚਲੋ ਜੀ, ਫਿਰ ਤੋਂ ਆਪਾਂ ਤੁਹਾਨੂੰ ਕਹਿੰਦੇ ਹਾਂ ਕਿ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਤੇ ਕਮੈਂਟ ਸੋਹਣੇ ਸੋਹਣੇ ਜ਼ਰੂਰ ਕਰ ਦਿਓ ਜੀ, ਤੇ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।